Gurdaspur ਵਿੱਚ ਪਹਿਲੀ ਵਾਰ ਆਈਲੈਟਸ ਮੈਗਾ ਇਵੈਂਟ ਕਰਵਾਇਆ ਗਿਆ, ਜਿਸ ਵਿੱਚ ਦੋ ਸੌ ਤੋਂ ਵੱਧ ਉਤਸ਼ਾਹਿਤ ਭਾਗੀਦਾਰਾਂ ਨੇ ਆਪਣੇ ਅੰਗਰੇਜ਼ੀ ਭਾਸ਼ਾ ਦੇ ਹੁਨਰ ਨੂੰ ਸੁਧਾਰਨ ਲਈ ਇੱਕ ਇਲੈਕਟ੍ਰਿਕ ਮਾਹੌਲ ਬਣਾਇਆ। ਕੈਂਬਰਿਜ ਯੂਨੀਵਰਸਿਟੀ ਯੂਕੇ ਤੋਂ ਮਾਹਿਰ ਉਰਵਸ਼ੀ ਭਾਟੀਆ, ਪ੍ਰਮਾਣਿਤ ਟ੍ਰੇਨਰ ਨੇ ਸੈਸ਼ਨ ਦੀ ਅਗਵਾਈ ਕੀਤੀ, ਆਪਣੇ ਜਨੂੰਨ ਅਤੇ ਗਿਆਨ ਨੂੰ ਇਸ ਤਰੀਕੇ ਨਾਲ ਸਾਂਝਾ ਕੀਤਾ ਜਿਸ ਨੇ ਦਰਸ਼ਕਾਂ ਨੂੰ ਮੋਹ ਲਿਆ। ਇਹ ਸਮਾਗਮ ਗੁਰਦਾਸਪੁਰ ਭਾਈਚਾਰੇ ਦੇ ਸਮਰਪਣ ਅਤੇ ਮਿਆਰੀ ਸਿੱਖਿਆ ਦੀ ਸ਼ਕਤੀ ਦਾ ਪ੍ਰਮਾਣ ਸੀ। VISION IELTS Gurdaspur academy ਵੀ ਆਪਣੀ ਸੁਚੱਜੀ ਯੋਜਨਾਬੰਦੀ ਅਤੇ ਅਮਲ ਲਈ ਮਾਨਤਾ ਦੀ ਹੱਕਦਾਰ ਹੈ। ਡਾਕਟਰ ਜੈਸਮੀਨ ਕੌਰ ਸੰਧੂ, ਅਮਨਦੀਪ ਸਿੰਘ ਅਤੇ ਉਹਨਾਂ ਦੀ ਟੀਮ ਨੇ ਹੋਟਲ ਇੰਟਰਨੈਸ਼ਨਲ ਗੁਰਦਾਸਪੁਰ ਵਿਖੇ ਵਿਕਾਸ ਅਤੇ ਸਿੱਖਣ ਲਈ ਇੱਕ ਕੀਮਤੀ ਪਲੇਟਫਾਰਮ ਪ੍ਰਦਾਨ ਕੀਤਾ।
I'm Doctor Jasmine Kaur, owner of Vision I E L T S Academy Gurdaspur. Like, I would love to say I have a heartfelt gratitude to uh, Mister Aman and Urvashi ma'am, who had given us an opportunity to organize such a biggest ever event in Gurdaspur of I E L T S. It's not only about to let the children know about what is the advantage of I E L T S, but actually they need it for their career perspectives also. So uh, from I D P, who always, I would love to say that is a bo- backbone of Vision I E L T S. Uh, actually, I would say that a great efforts from both the teams. I never expect that I would have a chance to meet Urvashi ma'am, like who is such a torchbearer for us. Thank you so much, I D P. Thank you so much, Urvashi ma'am, for such a pleasant and a successful event of I E L T S. Thank you so much.
Seminar ਕਰਾਉਣ ਦਾ ਮੇਨ ਮਕਸਦ ਕੀ ਹੈ?
Sir, ਇਹਦਾ ਮੇਨ ਮਕਸਦ ਇਹ ਸੀ ਕਿ ਬੱਚਿਆਂ ਨੂੰ ਜਿਹੜਾ ਹੈਗਾ ਕਿਤੇ ਵੀ ਜਾਣਾ ਉਹਨਾਂ ਨੇ, ਅ, ਚਾਹੇ ਉਹ ਅਬਰੋਡ ਜਾਣ ਜਾਂ ਇੱਥੇ ਸਾਡੇ ਕੋਲ ਕਿਸੇ ਐਮਐਨਸੀ ਦੇ ਵਿੱਚ ਕੰਮ ਕਰਨ ਜਾਂ ਉਹ ਕਿਤੇ ਵੀ ਆਪਣੀ ਜੌਬ ਪਰਸਪੈਕਟਿਵ, ਜਦੋਂ ਆਈਲੈਟਸ ਕਰਦੇ ਵਿੱਚ ਚਾਰ ਮੇਨ ਸਕਿੱਲਸ ਹੁੰਦੀਆਂ ਨੇ ਜੋ ਬੱਚੇ ਦੀ ਕਮਿਊਨੀਕੇਸ਼ਨ ਸਕਿੱਲਸ ਨੂੰ ਐਨਹਾਂਸ ਕਰਦੀਆਂ। ਸੋ ਕੱਲਾ ਅਬਰੋਡ ਹੀ ਨਹੀਂ ਭੇਜ ਰਹੇ ਬੱਚੇ ਨੂੰ, ਓਵਰਆਲ ਡਿਵੈਲਪਮੈਂਟ ਲਈ ਆਈਲੈਟਸ ਇਸ ਲਈ ਕਰਵਾਈ ਜਾਂਦੀ।
ਸਰ, ਅੱਜ ਅਸੀਂ ਗੁਰਦਾਸਪੁਰ ਆਏ ਹਾਂ ਜਸਟ because ਕਿ ਵਿਜ਼ਨ ਆਈਲੈਟਸ ਅਕੈਡਮੀ ਨੇ ਸਾਨੂੰ ਇਨਵਾਈਟ ਕੀਤਾ ਹੈ, ਉਰਵਸ਼ੀ ਮੈਮ ਨੇ ਇਨਵਾਈਟ ਕੀਤਾ ਹੈ, ਸਿਰਫ ਇਸ ਕਰਕੇ ਤਾਂ ਕਿ ਕੈਂਡੀਡੇਟਸ ਅੱਛੀ ਐਂਡ ਬੈਟਰ ਇਨਫੋਰਮੇਸ਼ਨ ਲੈ ਸਕਣ why I E L T S is important and I E L T S ਉਹਨਾਂ ਦੀ ਲਾਈਫ 'ਚ ਕਿੱਦਾਂ ਹੈਲਪ ਕਰਦੇ ਹੈ, ਅਕੈਡਮਿਕ ਪਾਰਟ ਨੂੰ ਲੈ ਕੇ ਵੀ, ਜੇ ਉਹਨਾਂ ਨੇ ਵਰਕ ਵੀਜ਼ਾ ਲੈਣਾ ਤਾਂ ਵੀ, ਜੇ ਉਹਨਾਂ ਨੇ ਅਬਰੋਡ ਸੈਟਲ ਹੋਣਾ ਤਾਂ ਵੀ। ਸੋ ਅੱਜ ਅਰਾਊਂਡ ਦੋ ਸੌ ਕੈਂਡੀਡੇਟਸ ਨੇ ਇਸ ਚੀਜ਼ ਦਾ ਫਾਇਦਾ ਲਿੱਤਾ ਐਂਡ ਇਹ ਇਵੈਂਟ ਪਹਿਲੀ ਵਾਰ ਹੋਇਆ ਗੁਰਦਾਸਪੁਰ 'ਚ। ਇਹ ਤੋਂ ਪਹਿਲਾਂ ਕਦੇ ਵੀ ਕਿਸੇ ਨੇ ਇਸ ਲੈਵਲ ਦਾ ਇਵੈਂਟ ਨਹੀਂ ਕਰਾਇਆ ਐਂਡ ਇਹ ਇਵੈਂਟ ਬਹੁਤ ਜ਼ਿਆਦਾ ਹੈਲਪਫੁਲ ਹੋਣ ਵਾਲਾ ਹੈ ਕੈਂਡੀਡੇਟਸ ਵਾਸਤੇ ਐਂਡ ਜਿਹੜੇ ਹੋਰ ਵੀ ਇਨ ਦਾ ਰੋ ਰਹਿਣਗੇ ਇਵੈਂਟਸ ਮੈਮ ਵੱਲੋਂ। ਬਹੁਤ ਸਾਰੇ ਸਕੂਲ ਐਂਡ ਕਾਲਜਸ ਨੂੰ ਵੀ ਅਸੀਂ ਇਨਫੋਰਮੇਸ਼ਨ ਦਿੰਦੇ ਹਾਂ ਐਂਡ ਕੈਂਡੀਡੇਟ ਨੂੰ ਹੈਲਪ ਕਰਦੇ ਹਾਂ ਕਿ ਆਇਲਸ ਕਿੱਦਾਂ ਸਕੋਰ ਕਰਨਾ ਹੈ, ਕਿੱਦਾਂ ਆਇਲਸ ਨੂੰ ਸੌਖਾ ਬਣਾਉਣਾ ਹੈ ਐਂਡ ਆਪਣੀ ਡ੍ਰੀਮ ਕੰਟਰੀ 'ਚ ਜਾਣਾ ਹੈ। ਸੋ ਅੱਜ ਦੋ ਸੌ ਬੱਚਿਆਂ ਨੇ ਫਾਇਦਾ ਲਿੱਤਾ ਹੈ। ਹੋਰ ਵੀ ਬੱਚੇ ਆਉਣ ਵਾਲੇ ਟਾਈਮ 'ਚ ਇਹਨਾਂ ਚੀਜ਼ਾਂ ਦਾ, ਇਵੈਂਟਸ ਦਾ ਫਾਇਦਾ ਲੈਂਦੇ ਰਹਿਣਗੇ।
ਸਰ, ਟੀਮ ਦਾ ਮੰਨਣਾ ਕਿ ਬੱਚਿਆਂ ਨੂੰ ਕਿਹੜੇ ਕਿਹੜੇ ਕੇਸ ਆ ਰਹੇ ਆ ਕਿ ਜਿਵੇਂ ਬੱਚਿਆਂ ਨਾਲ ਅੱਜਕੱਲ੍ਹ ਠੱਗੀਆਂ ਵੀ ਹੋ ਗਈਆਂ, ਕਾਫੀ ਜ਼ਿਆਦਾ ਹੋ ਗਿਆ, ਕੀ ਅਵੇਅਰਨੈਸ ਦੇਣਾ ਚਾਹੁੰਦੇ ਹੋ?
ਸਰ, ਸਭ ਤੋਂ ਪਹਿਲਾਂ ਬੱਚਿਆਂ ਨੂੰ ਇਹ ਅਵੇਅਰਨੈਸ ਦਿੱਤੀ ਹੈ ਕਿ ਬੱਚੇ ਕਦੇ ਵੀ ਗਲਤ ਟਰੈਕ ਤੇ ਨਾ ਜਾਣ। ਟਿਪਸ ਐਂਡ ਟ੍ਰਿਕਸ ਦਿੱਤੀਆਂ ਗਈਆਂ ਸੋ that IELTS ਨੂੰ ਸੌਖਾ ਐਂਡ ਬੈਟਰ ਹੋਰ ਕਿੱਦਾਂ ਬਣਾਇਆ ਜਾ ਸਕਦਾ ਹੈ, ਜਿਸ 'ਚ ਬੱਚਾ ਜ਼ਿਆਦਾ ਸਕੋਰ ਕਰੇ, ਘੱਟ ਟਾਈਮ ਸਕੋਰ ਕਰੇ ਐਂਡ ਆਪਣੀ ਲਾਈਫ ਨੂੰ ਟਾਈਮਲੀ ਟਰੈਕ ਤੇ ਲੈ ਕੇ ਆ ਸਕੇ। ਇਹ ਅੱਜ ਦੇ ਇਵੈਂਟ ਦਾ ਮੇਨ ਰੀਜ਼ਨ ਸੀਗਾ ਕਿ ਉਹ ਅਸੀਂ ਇਸ ਇਵੈਂਟ ਨੂੰ ਕਰ ਰਹੇ ਹਾਂ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਿਤਿਕਾ, VISION IELTS and PTE Academy ਤੋਂ ਮੈਂ ਗਾਈਡੈਂਸ ਲੈ ਰਹੀ ਹਾਂ ਡੇਢ ਮਹੀਨੇ ਤੋਂ, and they are really providing us nine band material, and with the guidance of Doctor Jasmine Kaur Sandhu, uh, I am able to score more in each and every day. Uh, I'm improving myself and I want everyone to enroll in Vision IELTS and P T E Academy, Gurdaspur. Thank you.